Welcome to my channel Vicky Star Daftriwala ninety-eight.
ਹਾਂਜੀ, ਸਭ ਤੋਂ ਪਹਿਲਾਂ ਤਾਂ ਮੇਰੇ ਵੱਲੋਂ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸੋ ਉਮੀਦ ਕਰਦੇ ਕਿ ਆਪ ਸਭ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਸੋ ਅੱਜ ਆਪਾਂ ਤੁਹਾਡੇ ਸਾਹਮਣੇ ਪੇਸ਼ ਕਰਨ ਜਾ ਰਹੇ ਹਾਂ ਇੱਕ ਨਵੀਂ ਮੋਟੀਵੇਸ਼ਨਲ ਕਹਾਣੀ, ਜੋ ਕਿ ਉਹਨਾਂ ਲੋਕਾਂ ਨਾਲ ਰਿਲੇਟ ਕਰਦੀ ਹੈ ਜੋ ਕਿ ਆਪਣੇ ਆਪ ਨੂੰ ਦੂਜੇ ਨਾਲ ਕੰਪੇਅਰ ਕਰਦੇ ਆ। ਸੋ ਆਪ ਸਭ ਜੀ ਦਾ ਸਾਡੇ ਇਸ YouTube channel Vicky star ਦਫ਼ਤਰੀ ਵਾਲਾ ਅਠਾਨਵੇਂ ਤੇ ਸਵਾਗਤ ਹੈ ਭਾਈ। ਸੋ ਕਹਾਣੀ ਦਾ ਜਿਹੜਾ ਮੇਨ ਟੌਪਿਕ ਹੈ ਜੀ, ਉਹ ਮੇਨ ਟੌਪਿਕ ਹੈਗਾ ਮਿੱਟੀ ਦਾ ਦੀਵਾ। ਸੋ ਆਪਾਂ ਕਹਾਣੀ ਸ਼ੁਰੂ ਕਰਦੇ ਹਾਂ, ਕਹਾਣੀ ਨਾਲ ਲਾਸਟ ਤੱਕ ਜ਼ਰੂਰ ਬਣੇ ਰਹਿਣਾ। ਸੋ ਸੋ ਇੱਕ ਪਿੰਡ ਦੇ ਵਿੱਚ, ਇੱਕ ਨਗਰ ਦੇ ਵਿੱਚ ਇੱਕ ਕਮਜ਼ੋਰ ਤੇ ਮਿੱਟੀ ਦਾ ਬਣਿਆ ਹੋਇਆ ਦੀਵਾ ਰਹਿੰਦਾ ਸੀਗਾ, ਜਿਹੜਾ ਕਿ ਜਦ ਆਪ ਉਹ ਆਪਣੇ ਆਲੇ ਦੁਆਲੇ ਦੇਖਦਾ ਸੀਗਾ ਤਾਂ ਉਹ ਉਹਨਾਂ ਨਾਲ, ਜਿਹੜੇ ਦੂਜੀ ਬੱਤੀਆਂ ਸੀਗੀਆਂ, ਆਪਣੇ ਆਪ ਨੂੰ ਉਹਨਾਂ ਨਾਲ ਹਮੇਸ਼ਾ ਕੰਪੇਅਰ ਕਰਦਾ ਰਹਿੰਦਾ ਸੀਗਾ, ਕਿਉਂਕਿ ਜਿਹੜੀ ਦੂਜੀ ਬੱਤੀਆਂ ਸੀਗੀਆਂ ਉਹ ਬਿਜਲੀ ਨਾਲ ਚੱਲਦੀ ਸੀ, ਜਿਨ੍ਹਾਂ ਦੀ ਚਮਕ ਉਹਦੇ ਨਾਲੋਂ, ਮਿੱਟੀ ਦੇ ਦੀਵੇ ਨਾਲੋਂ ਜ਼ਿਆਦਾ ਸੀਗੀ, ਤੇ ਉਹ ਆਪਣੇ ਆਪ ਨੂੰ ਹਮੇਸ਼ਾ ਉਹਨਾਂ ਨਾਲੋਂ ਨੀਵਾਂ ਸਮਝਦਾ ਸੀਗਾ। ਠੀਕ ਹੈ ਜੀ। ਉਹ ਹਮੇਸ਼ਾ ਇਹ ਸੋਚਦਾ ਰਹਿੰਦਾ ਸੀਗਾ ਕਿ ਯਾਰ, ਮੈਂ ਤਾਂ ਇੱਕ ਮਿੱਟੀ ਦਾ ਬਣਿਆ ਹੋਇਆ ਦੀਵਾ ਹਾਂ, ਇੱਕ ਕਮਜ਼ੋਰ ਦੀਵਾ ਹਾਂ, ਤੇ ਮੇਰੀ ਤਾਂ ਲੋੜ ਬਹੁਤ ਘੱਟ ਵੱਧ ਪੈਂਦੀ ਹੈ, ਤੇ ਦੂਜੇ ਪਾਸੇ ਦੂਜੀ ਬੱਤੀਆਂ ਨੇ ਜਿਹੜੀਆਂ ਉਹ ਬਿਜਲੀ ਨਾਲ ਚੱਲਣ ਵਾਲੀਆਂ ਨੇ, ਇਹਨਾਂ ਸਾਹਮਣੇ ਮੇਰੀ ਤਾਂ ਕੋਈ ਔਕਾਤ ਨਹੀਂ ਹੈਗੀ। ਇੱਕ ਰਾਤ ਪਿੰਡ ਦੇ ਵਿੱਚੋਂ ਬਿਜਲੀ ਚਲੀ ਗਈ, ਚਾਰੇ ਪਾਸੇ ਹਨੇਰਾ ਪਸਰ ਗਿਆ, ਜਿੱਧਰ ਵੀ ਦੇਖਦੇ ਹਨੇਰਾ ਹੀ ਦਿਖਦਾ, ਕੁਛ ਨਹੀਂ ਸੀ ਨਜ਼ਰ ਆਉਂਦਾ ਹਨੇਰੇ ਤੋਂ ਇਲਾਵਾ। ਤਾਂ ਉਸ ਵੇਲੇ ਲੋੜ ਪਈ ਰੌਸ਼ਨੀ ਦੀ। ਤਾਂ ਉਸ ਵੇਲੇ ਇੱਕ ਬਜ਼ੁਰਗ ਨੇ ਮਿੱਟੀ ਦਾ ਦੀਵਾ ਲਿਆ ਤੇ ਉਸ ਵਿੱਚ ਤੇਲ ਪਾ ਕੇ ਦੀਵੇ ਨੂੰ ਜਗਾਤਾ। ਹੀ ਉਹ ਦੀਵਾ ਜਗਿਆ ਤਾਂ ਸਾਰੇ ਪਿੰਡ ਵਾਲੇ ਉਸ ਦੀਵੇ ਵੱਲ ਦੇਖਣ ਲੱਗੇ, ਤੇ ਉਸ ਤੋਂ ਬਾਅਦ ਉਹ ਸਾਰੇ ਦੀਵੇ ਦੇ ਕੋਲ ਚਲੇ ਗਏ ਤੇ ਆਪਣੇ ਆਪਣੇ ਕੰਮ ਉਸ ਦੀਵੇ ਦੀ ਰੌਸ਼ਨੀ ਦੇ ਹੇਠ ਕਰਨ ਲੱਗੇ। ਤਾਂ ਉਸ ਵੇਲੇ ਉਸ ਦੀਵੇ ਨੇ ਸੋਚਿਆ ਕਿ ਮੇਰੀ ਬਣਾਵਟ ਹੈ ਜਿਹੜੀ ਉਹ ਸਾਦੀ ਹੋ ਸਕਦੀ ਹੈ, ਪਰ ਮੇਰੇ ਵਿੱਚ ਵੀ ਰੌਸ਼ਨੀ ਦੀ ਜੋਤ ਮੌਜੂਦ ਹੈ, ਮੈਂ ਵੀ ਬਹੁਤ ਕੁਝ ਕਰ ਸਕਦਾ। ਤੇ ਉਹ ਆਪਣੇ ਆਪ ਨੂੰ ਦੂਜਿਆਂ ਨਾਲੋਂ ਨੀਵਾਂ ਸਮਝਣੋਂ ਹਟ ਗਿਆ। ਇਸ ਕਰਕੇ ਕਦੇ ਵੀ ਆਪਣੇ ਆਪ ਨੂੰ ਦੂਜਿਆਂ ਨਾਲੋਂ ਨੀਵਾਂ ਨਾ ਦੇਖੋ, ਕਿਉਂਕਿ ਹਰ ਇੱਕ ਦੇ ਵਿੱਚ ਆਪਣੀ ਆਪਣੀ ਇੱਕ ਖਾਸ ਖੂਬੀ ਹੁੰਦੀ ਹੈ ਜੋ ਆਪਾਂ ਨੂੰ ਦੂਜਿਆਂ ਨਾਲੋਂ ਵੱਖ ਕਰਦੀ ਹੈ, ਬਸ ਲੋੜ ਹੁੰਦੀ ਹੈ ਉਸ ਨੂੰ ਦੇਖਣ ਦੀ। ਤਾਂ ਇਸ ਕਹਾਣੀ ਤੋਂ ਆਪਾਂ ਨੂੰ ਕੀ ਸਿੱਖ ਮਿਲਦੀ ਹੈ? ਇਸ ਕਹਾਣੀ ਤੋਂ ਆਪਾਂ ਨੂੰ ਸਿੱਖ ਮਿਲਦੀ ਹੈ ਕਿ ਕਦੇ ਵੀ ਆਪਣੇ ਆਪ ਨੂੰ ਦੂਜਿਆਂ ਨਾਲੋਂ ਨੀਵਾਂ ਨਾ ਦੇਖੋ, ਤੁਸੀਂ ਵੀ ਰੌਸ਼ਨੀ ਦਾ ਸਰੋਤ ਬਣ ਸਕਦੇ ਹੋ। ਹਰ ਇੱਕ ਇਨਸਾਨ ਇੱਕ ਮਿੱਟੀ ਦਾ ਦੀਵਾ ਜਿਸ ਦੀ ਚਮਕ ਸਾਰੀ ਦੁਨੀਆ ਨੂੰ ਰੌਸ਼ਨ ਕਰ ਸਕਦੀ ਹੈ। ਅਗਰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦੇਣਾ ਭਾਈ, ਤੇ ਸਾਡੇ ਇਸ ਚੈਨਲ ਵਿੱਕੀ ਸਟਾਰ ਦਫ਼ਤਰੀ ਵਾਲਾ ਅਠਾਨਵੇਂ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਜ਼ਰੂਰ ਦਬਾ ਦੇਣਾ। ਧੰਨਵਾਦ।